Hello everyone, welcome back to our new vlog. Guys, ਤੁਹਾਡਾ ਵਲੌਗ ਵਿੱਚ ਸਵਾਗਤ ਹੈ ਤੇ ਕਰਦੇ ਹਾਂ ਵਲੌਗ ਦੀ ਸ਼ੁਰੂਆਤ। ਨੰਨੂ ਦੇ ਪਾਪਾ ਗਏ ਹੋਏ ਨੇ ਹਰ ਐਤਵਾਰ ਦੀ ਤਰ੍ਹਾਂ। पहले नन्नू की बात सुन लो, नन्नू तंग कर रही है मुझे। हाँ जी,
हेलो गाइस, मम्मा ला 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 मानो आई मम्मा।
मैं ला देती हूँ सोने, अभी तो पानी आया है। आ देखो देखो देखो। अच्छा, पापा कहाँ गए हुए हैं? पापा कहाँ पे है? ਲੈ ਲੈ ਲੈ, ਇਹਦੇ ਕਰਤੱਬ ਦੇਖ ਲਓ। ਗਾਇਸ, ਸਵੇਰ ਦਾ ਪਾਣੀ ਬੰਦ ਸੀ ਤੇ ਸਵੇਰ ਦਾ ਪਾਣੀ ਨਹੀਂ ਆਇਆ। ਟਾਈਮ ਹੋਇਆ ਹੈ ਗਿਆਰਾਂ ਵਜੇ ਨੇ ਤੇ ਹੁਣ ਜਾ ਕੇ ਪਾਣੀ ਆਇਆ ਤੇ ਹੁਣ ਜਾ ਕੇ ਅਸੀਂ ਸਾਰਾ ਕੰਮ ਕਰਨਾ ਹੈ। ਸੋਨੀਆ ਵੀ ਆਈ ਸੀ ਤੇ ਸਵੇਰੇ ਝਾੜੂ ਵਗੈਰਾ ਲਗਾ ਕੇ ਚਲੀ ਗਈ। ਪੋਚਾ ਕਹਿੰਦੀ ਮੈਂ ਦੁਪਹਿਰੇ ਲਗਾਵਾਂਗੀ, ਪਾਣੀ ਆਏਗਾ। ਤੇ ਤੇ ਹੁਣ ਬਸ ਪਾਣੀ ਆਇਆ ਜਿਵੇਂ, ਤੇ ਹੁਣ ਮੈਂ ਵੀ ਮਸ਼ੀਨ ਲਗਾਵਾਂਗੀ ਤੇ ਕੱਪੜੇ ਧੋਵਾਂਗੀ ਤੇ ਨੰਨੂ ਨੂੰ ਨਹਿਲਾਵਾਂਗੀ। ਤੇ ਨੰਨੂ ਉਤਾਵਲੀ ਹੋਈ ਪਈ, ਮੈਨੂੰ ਨਹਿਲਾਓ। ਤੇ ਸੋ ਗਾਇਸ, ਕਰਦੇ ਹਾਂ ਆਪਾਂ ਦਿਨ ਦੀ ਸ਼ੁਰੂਆਤ, ਵਲੋਗ ਦੀ ਸ਼ੁਰੂਆਤ। ਚਲੋ ਨੰਨੂ, ਚਲੋ ਨਹਿਲਾਉਂ।
ਮੈਂ ਨਾਨੇ ਲੱਗਾ ਉੱਤੇ ਬੁੱਕਸ ਪਈਆਂ ਹੋਈਆਂ ਸੀ, ਕਿੱਥੇ ਆ?
ਉਹ ਵੇਚਤੀਆਂ ਸਾਰੀਆਂ, ਵੇਚਣ ਵਾਸਤੇ ਰੱਖੀਆਂ ਸੀ ਸਾਰੀਆਂ।
ਉਹ ਉਹਦੇ ਵਿੱਚ ਮੇਰੀ ਇੱਕ ਕਾਪੀ ਵੀ ਸੀਗੀ।
ਫਿਰ ਉਹਦੇ ਵਿੱਚ ਕਿਉਂ ਰੱਖੀ ਸੀ ਕਾਪੀ? ਖਾਦੇ ਨਹੀਂ ਸੀ ਬੱਚਿਆਂ ਨੇ?
ਨਾ, ਨਖਰੇ ਕਰਦੇ ਬਣਵਾਉਣ ਨੂੰ ਵੀ ਫੇਰ।
ਆ ਗਾਇਸ, ਨੇਹਾ ਸੈਂਡਵਿਚ ਦੇ ਕੇ ਗਈ ਹੈ ਤੇ ਮੈਂ ਤਾਂ ਖਾ ਬੈਠੀ ਸੀ ਬ੍ਰੈਡ, ਨਹੀਂ ਤਾਂ ਮੈਂ ਹੀ ਸਾਰੇ ਖਾ ਲੈਣੇ ਸੀ। ਸੋ ਹੁਣ ਗੁੜੀਆ ਉੱਠੇਗੀ, ਉਹਨੂੰ ਦਵਾਂਗੀ, ਨਹੀਂ ਤਾਂ ਸਾਰੇ ਮੈਂ ਹੀ ਫਿਨਿਸ਼ ਕਰ ਦੇਣੇ ਸੀ। ਇਹਨੂੰ ਢੱਕ ਕੇ ਰੱਖ ਦਿੰਦੀ ਆ ਤੇ ਉਹਨੂੰ ਉਠਾਨੀ ਆ ਤੇ ਉਹਨੂੰ ਦੇਣੀ ਆ। ਬਸ ਗਾਇਜ਼, ਅੱਜ ਬਹੁਤ ਦਿਨਾਂ ਬਾਅਦ ਮੈਂ ਜਾ ਰਹੀ ਹਾਂ ਮੰਦਰ ਮੱਥਾ ਟੇਕਣ ਤੇ ਨੰਨੂ ਵੀ ਨਾਲ ਜਾ ਰਹੀ ਹੈ, ਹਨਾ ਨੰਨੂ? ਚਲੋ ਮੰਦਰ ਚਲੇ, ਚਲੋ ਖੜਾ ਹੋ।
ਮੇਰਾ ਲੈਪਟਾਪ ਫੜਾ ਦੋ ਮਾੜਾ ਜਿਹਾ।
ਫੜਾਨੀ ਆ, ਫੜਾਨੀ ਆ। ਅੱਜ ਪਾਣੀ ਨੇ ਵੀ ਬੜਾ ਤੰਗ ਕੀਤਾ ਹੋਇਆ ਗਾਇਜ਼, ਮਸਾਂ ਆ ਰਿਹਾ ਵਾ ਪਾਣੀ।
ਮੰਮਾ, ਮੈਂ ਬਣਾਉਂਗਾ ਲੈਪਟਾਪ।
ये ले, भैया का आईपैड दिया उसने। चल फिर मन, मंदिर चले। पकड़ाया भैया को। चल आया गुड़िया,
ਠੀਕ ਹੈ।
चल नन्नू, चलो चले मंदिर। गाइस, जा रहे हैं मंदिर। ਦੁੱਧ ਧਰਿਆ ਹੋਇਆ, ਮੈਂ ਦੁੱਧ ਹੀ ਭੁੱਲ ਗਈ ਰੱਖ। ਲੈ ਲਓ ਗਾਇਸ, ਸਿਰਫ ਦੋ ਮਿੰਟ ਦਾ ਫਰਕ ਪਿਆ, ਸਾਰਾ ਦੁੱਧ ਉਬਲ ਗਿਆ। ਦੋ ਮਿੰਟ ਲਈ ਮੈਂ ਅੰਦਰ ਜਾ ਕੇ ਚੁੰਨੀ ਕੀਤੀ ਹੈ ਤੇ ਸਾਰਾ ਦੁੱਧ ਦੇਖੋ, ਸਾਰਾ ਗਿਰ ਗਿਆ। ਦੇਖੋ, ਅੱਜ ਇੰਨਾ ਨੁਕਸਾਨ ਹੋ ਗਿਆ ਦੁੱਧ ਦਾ।
ਪਹਿਲੇ ਕੋਲ ਖੜੀ ਨਹੀਂ ਹੈ, ਖੜੀ ਨਹੀਂ ਹੈ, ਉਬਾਲਾ ਨਹੀਂ ਆਇਆ। ਦੋ ਮਿੰਟ ਇੱਧਰ ਹੋਈਆਂ ਸਾਈਡ ਤੇ, ਅੱਖੋਂ ਓਹਲੇ ਮਿੰਟ ਵਿੱਚ ਹੀ ਉਬਾਲਾ ਆ ਗਿਆ। ਦੇਖ ਲਓ ਕਿੰਨਾ ਕੰਮ ਵੱਧ ਗਿਆ ਮੇਰਾ ਸਾਰਾ। ਗੁੜੀਆ ਦੇਖ ਲਾ, ਉਬਾਲਾ ਆ ਗਿਆ ਦੁੱਧ ਨੂੰ। ਸਾਫ਼ ਕਰਾਂ ਹੁਣ।
तो पहुंच गए मंदिर।
बस हम मंदिर थोड़ी देर में पहुंचने वाले हैं।
ठीक है।
ठीक है,
हाँ।
गाइस को बता दे हम मंदिर जा रहे हैं।
गाइस, हम मंदिर जाएंगे।
हाँ।
ये देखो गाइस, ये देखो, चलिए ना साथ। देखो हम के पास
ਉੱਤੇ ਪਾ ਦੇ ਪਜਾਮੀ ਦੇ ਉੱਤੇ।
ਬਣਾਣੀ ਮੇਰੀ ਵੀਡੀਓ ਸੀ, ਫੋਟੋ ਖਿੱਚਤੀ।
ਗਾਇਸ, ਮੈਂ ਵਲੌਗ ਸਟਾਰਟ ਕਰਨਾ ਸੀ ਤੇ ਖਿੱਚੀ ਜਾਂਦੀ ਆ ਇਹਨਾਂ ਦੀ ਫੋਟੋ।
ਕੱਲ ਸ਼ਨੀਵਾਰ ਸੀ ਨਾ, ਕੱਲ ਏਸੀ ਦੀ ਸਰਵਿਸਾਂ ਕਰਾ ਕਰਾ ਬੱਸ ਹੋ ਗਈ।
ਕੱਲ ਹਨੇ
ਉਸ ਤੋਂ ਬਾਅਦ ਅੱਜ ਹੈਗਾ ਸੰਡੇ, ਸੰਡੇ ਵੀ ਛੁੱਟੀ, ਬੋਰ ਘਰੇ।
ਕਿ ਕੌਣ ਹਾਰਿਆ, ਕੌਣ ਜਿੱਤਿਆ?
ਅੱਜ ਮੈਚ ਖੇਡਣ ਗਏ ਸੀਗਾ ਸਾਡਾ ਸੈਮੀ ਫਾਈਨਲ ਮੈਚ, ਜਿੱਤ ਗਏ ਅਸੀਂ।
ਅੱਛਾ, ਸੈਮੀ ਫਾਈਨਲ।
ਹੁਣ ਸਾਡਾ ਹੈਗਾ ਸੈਮੀ ਫਾਈਨਲ ਅੱਜ ਸੀ, ਫਾਈਨਲ ਮੈਚ ਅਗਲੇ ਸੰਡੇ ਆ।
ਅੱਛਾ,
ਤੇ ਅਗਲੇ ਸੰਡੇ ਫਾਈਨਲ ਆ, ਫਾਈਨਲ 'ਚ ਜਿੱਤੀ ਟੀਮ ਨੂੰ ਹੈਗਾ ਵਾ ਇਕਾਹਠ ਸੌ ਰੁਪਈਆ।
ਅਗਲੇ ਸੰਡੇ ਥੋੜੀ ਖੇਡ ਹੋਣਾ ਵਾ, ਕੋਈ ਜ਼ਰੂਰੀ ਕੰਮ ਨਹੀਂ ਤੁਹਾਨੂੰ?
ਸੱਚ ਅਗਲੇ ਸੰਡੇ ਜਾ ਨਹੀਂ ਹੋਣਾ, ਅਗਲੇ ਸੰਡੇ ਜਾ ਨਹੀਂ ਹੋਣਾ।
ਅਗਲੇ ਸੰਡੇ ਨਹੀਂ ਜਾ ਹੋਣਾ, ਉਸ ਤੋਂ ਅਗਲੇ।
ਅਗਲੇ ਸੰਡੇ ਤੁਹਾਨੂੰ ਇੱਕ ਸਰਪ੍ਰਾਈਜ਼ ਦੇਵਾਂਗੇ ਅਸੀਂ ਸਾਰੇ ਆਪਣੇ ਸਬਸਕ੍ਰਾਈਬਰਾਂ ਨੂੰ, ਸਰਪ੍ਰਾਈਜ਼ ਮਿਲਣਾ ਵਾ ਅਗਲੇ ਸੰਡੇ ਤੋਂ ਪਹਿਲਾਂ ਪਹਿਲਾਂ ਹੀ ਮਿਲ ਜੂਗਾ ਵੈਸੇ। ਤੇ ਹੁਣ ਅਗਲੇ ਇਸ ਤੋਂ ਅਗਲੇ ਸੰਡੇ ਫਾਈਨਲ ਹੋਊਗਾ ਸਾਡਾ, ਜਿੱਤੀ ਟੀਮ ਨੂੰ ਇਕਾਹਠ ਸੌ ਰੁਪਈਆ ਵਾ।
ਇਕਾਹਠ ਸੌ ਰੁਪਇਆ ਅੱਜ ਨਹੀਂ ਮਿਲਿਆ ਕੁਝ ਵੀ?
ਨਹੀਂ, ਅੱਜ ਅਸੀਂ ਸੈਮੀ ਫਾਈਨਲ ਜਿੱਤ ਗਏ ਆ।
ਹੂੰ।
ਜੇ ਅਸੀਂ ਹਾਰਦੇ ਆ ਫਾਈਨਲ 'ਚ ਫਿਰ ਸਾਨੂੰ ਇਕੱਤੀ ਸੌ ਰੁਪਈਆ ਦਾ ਪੱਕਾ ਹੀ ਆ।
ਹੂੰ। ਅੱਛਾ।
ਜੇ ਵੈਸੇ ਅਸੀਂ ਹਾਰਦੇ ਨਹੀਂ, ਸਾਡੀ ਟੀਮ ਬਹੁਤ ਸਟਰੋਂਗ ਆ।
ਆਹੋ, ਟੀਮ ਤਾਂ ਵਧੀਆ ਤੁਹਾਡੀ।
ਅੱਜ ਰਜੀਵ, ਅਸੀਂ ਰਨ ਮਾਰਨੇ ਸੀ ਇੱਕ ਸੌ ਸੱਤਰ, ਇੱਕ ਰਜੀਵ ਤੇ ਇੱਕ ਗੋਲੂ ਮੁੰਡਾ ਵਾ ਸਾਡੀ ਟੀਮ 'ਚ, ਇਹ ਦੋਨਾਂ ਨੇ ਇੱਕ ਸੌ ਸੱਠ ਇੱਕ ਸੌ ਸੱਠ ਤੱਕ ਤਾਂ ਦੋਨਾਂ ਨੇ ਮਾਰਤੇ, ਗਿਆਰਾਂ ਓਵਰਾਂ 'ਚ ਅਸੀਂ ਮੈਚ ਜਿੱਤ ਗਏ ਅੱਜ।
ਹਾਂ। ਅੱਛਾ। ਹਾਂ। ਲੈ, ਕਿੰਨਾ ਤੁਹਾਨੂੰ ਮੈਚ ਖੇਡਣ ਦਾ ਉਹ ਹੈਗਾ ਵਾ ਚਸਕਾ, ਸਵੇਰ ਨਾਲ ਹੀ ਚਲੇ ਜਾਂਦੇ ਹੋ।
ਲੈ ਬੜਾ ਨਜ਼ਾਰਾ ਆਇਆ ਖੇਡ ਕੇ ਆ ਕੇ ਨਹਾ ਕੇ ਜਿਹੜੀ ਨੀਂਦ ਆਉਂਦੀ ਆ ਉਹ ਘੈਂਟ।
ਗਾਇਸ ਦੇਖੋ, ਜਦੋਂ ਦੇ ਆਏ ਨੇ ਨਾ ਖੇਡ ਕੇ ਹੈ, ਉਦੋਂ ਦੇ ਸੋ ਕੇ ਹੁਣ ਉੱਠੇ ਨੇ। ਟਾਈਮ ਪਤਾ ਕਿੰਨਾ ਹੋ ਗਿਆ? ਕਿੰਨਾ ਹੋ ਗਿਆ ਟਾਈਮ?
ਟਾਈਮ ਵੱਜ ਗਏ ਆ ਪੰਜ ਵੱਜ ਕੇ ਪਚਵੰਜਾ ਮਿੰਟ।
ਛੇ ਵੱਜਣ ਵਾਲੇ ਨੇ, ਛੇ ਵਜੇ ਉੱਠੇ ਆ ਦੇਖ ਲਓ।
ਮੈਂ ਨਹੀਂ ਛੇ ਵਜੇ ਉੱਠਿਆ, ਠੀਕ ਹੈ ਨਾ, ਮੈਂ ਤਿੰਨ ਵਜੇ ਉੱਠ ਗਿਆ ਸੀ।
ਹਾਂ ਸੱਚ, ਪੰਜ ਵਜੇ, ਪੰਜ ਵਜੇ ਆ ਟਮਾਟਰ ਲੈਣ ਭੇਜਿਆ ਸੀ,
ਹੋਰ ਕੰਮ ਬਥੇਰੇ ਘਰ ਦੇ, ਸਬਜ਼ੀਆਂ ਲੈਣ ਜਾਓ, ਸਬਜ਼ੀਆਂ ਢੋਵੋ, ਐਤਵਾਰ ਨੂੰ ਸਬਜ਼ੀਆਂ ਢੋਣੀਆਂ ਪੈਂਦੀਆਂ।
ਟਮਾਟਰ ਅਦਰਕ ਲੈ ਕੇ ਆਏ। ਰਾਤ ਨੂੰ ਜੋ ਬਣਾਣੀ ਸਬਜ਼ੀ ਉਹ ਲੈ ਕੇ ਆਏ, ਟਮਾਟਰ ਲੈ ਕੇ ਆਏ, ਅਦਰਕ ਲੈ ਕੇ ਆਏ।
ਹਾਂ, ਫਿਰ ਇਹ ਤਾਂ ਸਮਾਨ ਤਾਂ ਲਿਆਉਣਾ ਹੀ ਪੈਂਦਾ, ਤਾਂ ਹੀ ਬੰਦਾ ਕੁਛ।
ਹਾਂ, ਤਾਂ ਹੀ ਪੇਟ ਪੂਜਾ ਹੁੰਦੀ ਜੇ ਕੁਛ ਲਿਆਵਾਂਗੇ ਸਬਜ਼ੀ ਭਾਜੀ।
ਹੋਰ ਗੁੜੀਆ ਹੁਣੇ ਉੱਠੀ ਹੈ, ਰੋਬਿਨ ਹੁਣੇ ਉੱਠਿਆ, ਨੰਨੂ ਸੁੱਤੀ ਪਈ ਹੈ ਨੰਨੇ।
ਹਾਂ, ਬਸ ਹੁਣ ਮੈਂ ਵੀ ਸਬਜ਼ੀ ਰੋਟੀ ਦੀ ਤਿਆਰੀ ਕਰਾਂ। ਅੱਜ ਮੈਂ ਮੈਂ ਮੇਰੇ ਕੋਲ ਜ਼ਿਆਦਾ ਵਲੋਗ ਨਹੀਂ ਬਣਾਇਆ ਜਾਣਾ ਤੇ ਅੱਜ ਤੁਸੀਂ ਐਂਡ ਕਰ ਦਿਓ।
ਹੂੰ
ਅੱਛਾ, ਹੁਣੇ।
ਨਹੀਂ, ਹਾਲੇ ਕਿਉਂ, ਹਾਲੇ ਠਹਿਰ ਕੇ ਕਰਾਂਗੇ ਐਂਡ। ਹਾਲੇ ਆਪਾਂ ਗੱਲਾਂ ਬਾਤਾਂ ਮਾਰਾਂਗੇ ਆਪਣੇ ਸਬਸਕ੍ਰਾਈਬਰਾਂ ਨਾਲ।
ਅੱਛਾ।
ਥੋੜੀ ਦੇਰ ਰੁਕ ਕੇ ਫੇਰ।
ਮਾਰ ਲਓ ਹੁਣ ਗੱਲਾਂ, ਮਾਰ ਲਓ ਫਿਰ।
ਮਾਰ ਤਾਂ ਰਹੇ ਆ ਗੱਲਾਂ। ਕੋਈ ਕਮੈਂਟ ਕਮੁੰਟ ਤਾਂ ਕਰਦਾ ਨਹੀਂ ਕੋਈ। ਵਧੀਆ ਜਿਹਾ ਕਮੈਂਟ ਕਰਕੇ ਦੱਸਿਆ ਕਰੋ ਬਈ ਸਾਡੇ ਤੁਹਾਨੂੰ ਚੈਲੰਜ ਕਿੱਦਾਂ ਲੱਗਦੇ ਆ।
ਗਾਇਜ਼, ਇੱਕ ਕੋਈ ਕਮੈਂਟ ਕਰਕੇ ਦੱਸੋ ਕਿ ਅਸੀਂ ਚੈਲੰਜ ਕਿਹੜਾ ਰ- ਕਰੀਏ ਹੁਣ।
ਹੁਣ ਇੱਕ ਚੈਲੰਜ ਕਰਨਾ ਵਾ ਅਸੀਂ ਅੱਜ ਚੈਲੰਜ ਕਰਾਂਗੇ ਰਾਤੀ, ਮਗਰ ਕਰਾਂਗੇ ਘੈਂਟ ਜਿਹੇ ਅੱਜ।
ਅਸੀਂ ਕਨਫਿਊਜ਼ ਹੋ ਗਏ ਹੁਣ। ਹੂੰ।
ਤੁਹਾਨੂੰ ਮਿਲ ਜੂ ਇੱਕ ਅੱਧੇ ਦਿਨ ਤੱਕ ਦੇਖਣ ਵਾਲੀ ਚੈਲੰਜ ਸਾਡਾ। ਉਹਨੇ ਬਿਲਕੁਲ ਹਟ ਕੇ ਚੈਲੰਜ ਹੋਊਗਾ।
ਉਹ ਵਾਟਰਮੈਲਨ ਨਾਲ ਤੇ ਤੁਹਾਡਾ ਬੜਾ ਹਾਸਾ ਪਿਆ ਸੀ।
ਚਲੋ, ਖਾਣ ਪੀਣ ਵਾਲੇ ਚੈਨਲ ਤਾਂ ਹੁੰਦੇ ਵਧੀਆ ਵੈਸੇ, ਨਾਲੇ ਬੰਦਾ ਖਾ ਪੀ ਲੈਂਦਾ।
ਹਾਂ, ਸਹੀ ਗੱਲ ਹੈ, ਇਸੇ ਬਹਾਨੇ ਬੰਦਾ ਖਾ ਪੀ ਲੈਂਦਾ।
ਆ ਤੇ ਬੰਦੇ ਦਾ ਪੇਟ ਵੀ ਨਾਲ ਹੀ ਖਰਾਬ ਹੁੰਦਾ ਵਾ।
ਆ ਚਲੋ, ਐਂਡ ਵੀ ਕਰ ਦੋ ਹੁਣ ਤੁਸੀਂ।
ਹੋਰ ਕੀ। ਚਲੋ।
ਅੱਜ ਬਸ ਮੇਰਾ ਨਾ ਸਿਰ ਦਰਦ ਹੋ ਰਿਹਾ।
ਹਾਂ, ਹੁਣ ਤੂੰ ਬਣਾਉਣੀ ਹੈ ਰੋਟੀ ਸਬਜ਼ੀ ਹੈ ਨਾ?
ਰੋਟੀ ਸਬਜ਼ੀ ਵੀ ਬਣਾਉਣੀ ਆ ਫਿਰ ਮੈਂ।
ਵਧੀਆ ਰੋਹਨ।
ਹਾਂ ਰੋਹਨ, ਤੂੰ ਵੀ ਖੇਲਦਾ ਪਿਆ ਵਾ?
ਅੱਜ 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 ਨਾ ਰੋਹਨ ਰੁੱਸ ਗਿਆ। ਇਹ ਬੈਟਿੰਗ ਤੇ ਗਿਆ, ਰੋਬਿਨ ਨੇ ਛੱਕਾ ਮਾਰਤਾ, ਇਹਦੀ ਬੈਟਿੰਗ ਨਹੀਂ ਆਈ।
ਹਾਂ, ਅੱਛਾ।
ਇਹ ਰੁੱਸ ਜਾਂਦਾ ਵਾ। ਇਹ ਰੁ- ਰੁੱਸੀ ਦਾ ਥੋੜੀ ਹੁੰਦਾ ਜੇ ਬੈਟਿੰਗ ਨਾ ਆਵੇ।
ਹਾਂ।
ਉਹਦਾ ਦੱਸ ਕਿ ਮੈਂ ਰੁੱਸ ਗਿਆ ਸੀ।
ਰੁੱਸ ਗਿਆ ਸੀ।
ਬੋਲ ਬੋਲ। ਇਹ ਅੱਜ ਮੈਂ ਰੁੱਸ ਗਿਆ ਸੀ, ਮੈਂ ਰੋਣ ਲੱਗ ਗਿਆ ਸੀ ਕਹਿ।
ਰੋਣ ਲੱਗ ਗਿਆ ਸੀ।
ਇਹ ਰੋਣ ਲੱਗ ਜਾਂਦਾ, ਇਹਦੀ ਬੈਟਿੰਗ ਨਾ ਨਾ ਆਵੇ, ਰੋਣ ਲੱਗ ਜਾਂਦਾ।
ਲੈ।
ਬੋਲ, ਉਹ ਬੋਲ।
ਉਹ ਪਾਣੀ ਪੀਣ ਆਇਆ ਉਹ।
ਹੈਰੀ ਪੋਟਰ, ਇਹ ਹੈਰੀ, ਆਹ ਦੇਖੋ ਇਹਦੀ ਸ਼ਕਲ ਦੱਸੋ, ਇਹਦੀ ਸ਼ਕਲ ਦੇਖੋ, ਹੈਰੀ ਪੋਟਰ ਵਾਂਗੂ ਲੱਗਦੀ ਨਾ।
ਉਹ ਪਾਣੀ।
ਜਿਹਨੇ ਫਿਲਮ ਦੇਖੀ ਹੈਰੀ ਪੋਟਰ, ਦੱਸੋ। ਇਹਦੀ ਸ਼ਕਲ ਦੇਖੋ, ਹੈਰੀ ਪੋਟਰ ਵਾਂਗੂ ਲੱਗਦੀ ਹੈ। ਐਨਕ ਵੀ ਸੇਮ ਪਾਈ ਨੇ।
ਸਹੀ ਗੱਲ ਆ।
ਹੈਰੀ ਪੋਟਰ ਲੱਗਦਾ ਤੂੰ। ਗਾਈਜ਼, ਇਹ ਨਾ ਪੇਂਟਿੰਗ ਬਹੁਤ ਸ਼ਾਨਦਾਰ ਬਣਾਉਂਦਾ ਪਿਕਚਰ ਰੋਹਨ। ਇਹਦੀਆਂ ਪਿਕਚਰਾਂ ਦੇਖੋਗੇ ਨਾ ਤੁਸੀਂ, ਬਹੁਤ ਸ਼ਾਨਦਾਰ ਪਿਕਚਰ ਬਣਾਉਂਦਾ ਹੈ। ਹੁਣੇ ਦੇਖ ਲੈ, ਇੰਨਾ ਕੀ ਹੈ ਹਲੇ।
ਹਾਂ।
ਤੂੰ ਆਪਣੀਆਂ ਪਿਕਚਰਾਂ ਦਿਖਾਈ, ਠੀਕ ਹੈ ਨਾ?
ਕਿਹੜੀ ਕਲਾਸ ਚ ਆ ਰੋਹਨ? ਫਿਫਥ ਕਲਾਸ ਵਿੱਚ ਆ ਰੋਹਨ, ਵਾਹ। ਉਹ ਆ ਗਿਆ ਛੋਟੂ ਵੀ, ਛੋਟੂ ਵੀ ਆ ਗਿਆ।
ਕੈਸੇ ਹੈ?
ਉਹਦੇ ਉਹ ਉਹਦਾ ਸਾਥੀ ਸੋ ਸੁੱਤਾ ਪਿਆ ਨਾ।
ਇਧਰ ਆ ਓਏ। ਆਹੋ।
ਰਮਨੀਤ ਦਾ ਸਾਥੀ ਸੋ ਰਿਹਾ ਨੰਨਿਆ। ਨੰਨੂ ਸੋ ਰਹੀ ਹੈ। ਨੰਨੂ ਉਸ ਰੂਮ में है, ਸੋ ਰਹੀ ਹੈ। ਉਸ ਰੂਮ में ਹੈ ਨੰਨੂ। ਇਹ ਆਪਣਾ ਸਾਥੀ ਲੱਭ ਰਿਹਾ।
ਹੈਲੋ ਗਾਇਜ਼ ਕਰਦੇ ਆ।
ਸਾਥੀ ਭੱਜ ਗਿਆ। ਚੱਲ ਭੱਜ ਗਿਆ, ਇਹਦਾ ਕੋਈ ਮਤਲਬ ਨਹੀਂ। ਸਾਥੀ ਹੋਵੇ ਤੇ ਮਤਲਬ ਆ।
ਹਾਂ, ਇਹਨਾਂ ਨੇ ਇੱਕ ਮਿੰਟ 'ਚ ਲੜ ਪੈਂਦੇ, ਇੱਕ ਮਿੰਟ ਦੇ ਵਿੱਚ।
ਖੇਲਦੇ ਰਹਿੰਦੇ ਇੱਕ ਦੂਜੇ ਨਾਲ। ਆ।
ਇੱਕ ਮਿੰਟ 'ਚ ਜੱਫੀਆਂ ਪਾਣੀਆਂ ਨੇ, ਇੱਕ ਮਿੰਟ 'ਚ ਹੀ ਲੜ ਪੈਣਾ।
ਸਹੀ ਗੱਲ ਆ।
ਬਹੁਤ ਆ ਜੀ ਹੁਣ ਇੰਨੀਆਂ ਗੱਲਾਂ। ਸਬਸਕ੍ਰਾਈਬ ਕਰਨਾ, ਅਸੀਂ ਕੱਲ ਚੈਲੰਜ ਵੀ ਦਿਖਾਣਾ।
ਹਾਂਜੀ ਹਾਂਜੀ।
ਚਲੋ, ਇਸੇ ਨਾਲ ਹੀ ਅੱਜ ਕਰਦੇ ਹਾਂ ਇੱਥੇ ਐਂਡ ਬਲੌਗ the. Subscribe ਕਰ ਦਿਓ, ਲਾਈਕ ਕਰ ਦਿਓ ਤੇ ਚੈਨਲ ਨੂੰ ਵਧਾਓ।
ਹਾਂ।
ਠੀਕ ਹੈ ਜੀ, ਬਾਏ ਬਾਏ।
ਬਾਏ।